50 ਰੁਪਏ ਦਾ ਗਲਾਸ, 10 ਜੂਸ ਦੇ ਗਲਾਸ ਜਾਂ ਦੁੱਧ ਦੇ ਗਲਾਸ ਦੇ ਬਰਾਬਰ ਇਹ ਸਰਦਈ ਦਾ ਗਲਾਸ। ਇਸ ਵਿੱਚ ਕੋਈ ਨਸ਼ਾ ਨਹੀਂ। ਚਲੋ, ਜਿਵੇਂ ਆਮ ਨਿਹੰਗ ਸਿੰਘ ਭੰਗ ਕੁੱਟਦੇ ਆ ਜਾਂ ਖਾਂਦੇ ਆ, ਇਸ ਵਿੱਚ ਕੋਈ ਨਸ਼ਾ ਨਹੀਂ। ਇਹ ਖੰਨੇ ਵੱਲ ਤੋਂ ਜਦ, ਸੌਰੀ, ਜਦ ਆਪਾਂ ਦੋਰਾਹੇ ਤੋਂ ਖੰਨੇ ਵਾਲੀ ਸਾਈਡ ਨੂੰ ਚੱਲਦੇ ਹਾਂ ਤਾਂ ਇਹ ਚੌਂਕ ਆਉਂਦਾ ਹੈ। ਇਸ ਨੂੰ ਕਹਿੰਦੇ ਹਨ ਅੜੈਚਾਂ ਚੌਂਕ, ਅੜੈਚਾਂ ਵਾਲਾ ਚੌਂਕ ਇਸ ਨੂੰ ਕਹਿੰਦੇ ਹਨ ਅਤੇ ਇਸ ਵਿੱਚ ਇਹ ਅੱਡਾ ਲੱਗਿਆ। ਅਤੇ ਮੈਂ ਹੁਣੇ ਇੱਕ ਗਲਾਸ ਦਾ ਟੇਸਟ ਕੀਤਾ, ਬਹੁਤ ਵਧੀਆ। ਮੇਰੇ ਹਿਸਾਬ ਨਾਲ ਮੈਨੂੰ ਸ਼ਾਮ ਤੱਕ ਰੋਟੀ ਖਾਣ ਦੀ ਜ਼ਰੂਰਤ ਨਹੀਂ।